ਦਵਾਈ ਖਾ ਲੈ, ਤੇਰਾ ਤਾਪ ਟੁੱਟ ਜਾਵੇਗਾ। ਉਹ ਅਰੋਗ ਹੋ ਗਈ ਉਸਨੇ ਜਦੋਂ ਉਹ ਦਵਾਈ ਖਾਧੀ। ਵੈਦ ਦੀ ਉਪਮਾ ਸਾਰੇ ਪਿੰਡ ਵਿੱਚ ਖਿਲਰ ਗਈ। ਇੱਕ ਕੱਖਾਂ ਦੀ ਛੰਨ ਮੱਲ ਕੇ ਉਸਨੇ ਇੱਕ ਸੱਫ ਵਿਛਾ ਲਈ। ਬਾਹਰੋਂ ਜੜੀਆਂ ਬੂਟੀਆਂ ਪੁੱਟ ਕੇ ਲਿਆਉਣੀਆਂ ਤੇ ਰਗੜਨਾ, ਉਹਨਾਂ ਦੀ ਦਵਾਈ ਬਣਾਉਣੀ ਤੇ ਰੋਗੀਆਂ ਦੀ ਸੇਵਾ ਉਹ ਕਰਨ ਲੱਗਾ। ਸੱਫ ਉੱਤੇ ਹੀ ਰਾਤ ਨੂੰ ਸੌਂ ਰਹਿੰਦਾ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਾ, ਆਏ ਗਏ ਤੇ ਰੋਗੀ ਦੀ ਸੇਵਾ ਕਰਦਾ। ਇਸੇ ਤਰ੍ਹਾਂ ਕੁਝ ਸਮਾਂ ਲੰਘ ਗਿਆ। ਉਸ ਨੂੰ ਕੋਈ ਆਪਣੀ ਇਸਤਰੀ ਜਾਂ ਬੱਚੇ ਦੀ ਯਾਦ ਤੱਕ ਨਹੀਂ ਆਈ। ਅਮੀਰੀ ਲਿਬਾਸ ਅਤੇ ਅੱਛਾ ਖਾਣਾ ਤੇ ਉਹ ਭੁੱਲ ਹੀ ਗਿਆ। ਉਹ ਇੱਕ ਸੰਨਿਆਸੀ ਦੀ ਤਰ੍ਹਾਂ ਰਹਿ ਰਿਹਾ ਸੀ। ਸ਼ਾਹੀ ਰਾਹ ਉੱਤੇ ਇਹ ਪਿੰਡ ਸੀ। ਜਦੋਂ ਰੋਗੀਆਂ ਵੱਲੋਂ ਵਿਹਲਾ ਹੁੰਦਾ ਤਾਂ ਰਾਹੀਆਂ ਨੂੰ ਜਲ ਪਿਆਉਣ ਦੀ ਸੇਵਾ ਕਰਨ ਲੱਗ ਜਾਂਦਾ। ਹਰ ਪਾਣੀ ਪੀਣ ਵਾਲੇ ਨੂੰ ਕਹਿੰਦਾ, ਆਖੋ ਧੰਨ ਗੁਰੂ ਕਲਗੀਧਰ ਪਾਤਸ਼ਾਹ। ਯਾਤਰੂ ਅਨੰਦਪੁਰ ਸਾਹਿਬ ਨੂੰ ਜਾਂਦੇ ਤੇ ਆਉਂਦੇ ਸਨ। ਉਹ ਅਨੰਦਪੁਰ ਸਾਹਿਬ ਜਾ ਕੇ ਦੱਸਦੇ ਸਨ ਕਿ ਰਾਹ ਵਿੱਚ ਇੱਕ ਸੇਵਕ ਹੈ, ਬਹੁਤ ਸੇਵਾ ਕਰਦਾ ਹੈ ਤੇ ਕਹਿੰਦਾ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ। ਇਹ ਸੁਣ ਕੇ ਗੁਰੂ ਜੀ ਮੁਸਕਰਾ ਛੱਡਦੇ। ਇੱਕ ਦਿਹਾੜਾ ਆ ਪੁੱਜਿਆ ਜਿਸ ਦਿਨ ਭਾਈ ਸੁਜਾਨ ਚੰਦ ਜੀ ਦੀ ਘਾਲ ਥਾਈਂ ਪੈਣੀ ਸੀ। ਉਸ ਦੇ ਨਿੱਕੇ ਵੱਡੇ ਤਾਪ ਸੰਤਾਪ ਖੰਡੇ ਜਾਣੇ ਸਨ। ਖਬਰਾਂ ਆਈਆਂ ਕਿ ਸੱਚੇ ਸਤਿਗੁਰੂ ਜੀ ਇੱਧਰ ਨੂੰ ਆ ਰਹੇ ਹਨ। ਇਹ ਖਬਰ ਭਾਈ ਸੁਜਾਨ ਚੰਦ ਜੀ ਨੂੰ ਵੀ ਮਿਲੀ। ਹਿਰਦਾ ਖੁਸ਼ ਹੋ ਗਿਆ। ਉਹ ਦਰਸ਼ਨ ਕਰਨ ਦੀ ਉਸ ਨੂੰ ਬਹੁਤ ਤੇਜ਼ ਤਾਂਘ ਲੱਗ ਪਈ, ਪਰ ਉਸ ਨੂੰ ਡਰ ਲੱਗਾ ਕਿ ਕਿਤੇ ਮੈਂ ਦਰਸ਼ਨਾਂ ਤੋਂ ਵਾਂਝਾ ਹੀ ਨਾ ਰਹਿ ਜਾਵਾਂ। ਭਾਗ ਮੇਰੇ ਸਾਥ ਦੇਣ, ਵਾਹਿਗੁਰੂ ਮੇਰੇ ਤੇ ਮਿਹਰ ਕਰੇ, ਮੈਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੋਣ। ਜਦੋਂ ਗੁਰੂ ਸਾਹਿਬ ਪਿੰਡ ਦੇ ਨੇੜੇ ਪੁੱਜ ਗਏ, ਨਗਰ ਵਾਸੀ ਉਹਨਾਂ ਦੇ ਸਵਾਗਤ ਵਾਸਤੇ ਅੱਗੇ ਜਾਣ ਲੱਗੇ। ਉਸ ਵੇਲੇ ਇੱਕ ਮਾਈ ਸੁਜਾਨ ਚੰਦ ਜੀ ਕੋਲ ਆਈ ਤੇ ਆ ਕੇ ਰੋ ਕੇ ਬੋਲੀ, ਵੇ ਪੁੱਤਰਾ, ਛੇਤੀ ਕਰ, ਮੇਰੀ ਨੂੰਹ ਨੂੰ ਸੂਲ ਹੋ ਰਿਹਾ ਹੈ, ਮੇਰੀ ਨੂੰਹ ਦਾ ਢਿੱਡ ਪੀੜ ਹੋ ਰਿਹਾ ਹੈ, ਉਸ ਨੂੰ ਅਫਾਰਾ ਹੋ ਗਿਆ, ਉਸ ਦੀ ਜਾਨ ਬਚਾ, ਗਰੀਬਾਂ ਉੱਤੇ ਤਰਸ ਕਰ, ਸਤਿਗੁਰ ਤੇਰਾ ਭਲਾ ਕਰੇ। ਭਾਈ ਸੁਜਾਨ ਚੰਦ ਅੱਗੇ ਮੁਸ਼ਕਲ ਆ ਖੜੀ ਹੋਈ। ਇੱਕ ਪਾਸੇ ਰੋਗੀ ਕੁਰਲਾ ਰਿਹਾ ਹੈ, ਦੂਜੇ ਪਾਸੇ ਕਲਗੀਧਰ ਪਿਤਾ ਜੀ ਆ ਰਹੇ ਹਨ। ਗੁਰੂ ਜੀ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਹਨ, ਪਰ ਰੋਗੀ ਨੂੰ ਵੀ ਛੱਡਿਆ ਨਹੀਂ ਜਾ ਸਕਦਾ। ਜੇ ਬੁੱਢੜੀ ਦੀ ਨੂੰਹ ਮਰ ਗਈ ਤਾਂ ਹੱਤਿਆ ਦਾ ਪਾਪ ਲੱਗੇਗਾ। ਉਸ ਦੀ ਆਤਮਾ ਨੇ ਜਵਾਬ ਦਿੱਤੀ, ਭਾਈ ਸੁਜਾਨ ਸਿੰਘ, ਕਿਉਂ ਤੂੰ ਚਿੱਤੀ ਵਿੱਚ ਪਿਆ ਹੈ? ਰੋਗੀ ਦੀ ਸੇਵਾ ਕਰ। ਤੈਨੂੰ ਸੇਵਾ ਕਰਨ ਵਾਸਤੇ ਦਾਤੇ ਨੇ ਹੁਕਮ ਕੀਤਾ ਹੈ। ਉਸ ਪ੍ਰੀਤਮ ਦਾ ਹੁਕਮ ਹੈ, ਗੁਰੂ ਪਰਮੇਸ਼ਰ ਦੇ ਦਰਸ਼ਨ ਲੋਕ ਸੇਵਾ ਦੇ ਵਿੱਚ ਹਨ। ਉਸੇ ਵੇਲੇ ਭਾਈ ਸੁਜਾਨ ਦਵਾਈਆਂ ਦਾ ਝੋਲਾ ਚੁੱਕ ਕੇ ਮਾਈ ਦੇ ਘਰ ਨੂੰ ਦੌੜ ਪਿਆ। ਲੋਕ ਉੱਤਰ ਵੱਲ ਜਾ ਰਹੇ ਸਨ ਤੇ ਭਾਈ ਸੁਜਾਨ ਦੱਖਣ ਵੱਲ ਜਾ ਰਿਹਾ ਸੀ, ਜਿੱਧਰ ਮਾਈ ਦਾ ਘਰ ਸੀ।
ਲੋਕਾਂ ਨੂੰ ਗੁਰੂ ਦਰਸ਼ਨ ਕਰਨ ਦੀ ਤਾਂਘ ਸੀ, ਤਾਂ ਭਾਈ ਸੁਜਾਨ ਨੂੰ ਉਸ ਰੋਗਣ ਨੂੰ ਵੇਖਣ ਦੀ ਤਾਂਘ ਸੀ ਤਾਂ ਕਿ ਉਹ ਠੀਕ ਹੋ ਜਾਵੇ। ਲੋਕ ਗੁਰੂ ਜੀ ਕੋਲ ਪਹੁੰਚ ਗਏ ਤੇ ਵੈਦ ਸੁਜਾਨ ਚੰਦ ਮਾਈ ਦੇ ਘਰ ਪਹੁੰਚ ਗਿਆ। ਉਸਨੇ ਜਾ ਕੇ ਮਾਈ ਦੀ ਨੂੰਹ ਨੂੰ ਦੇਖਿਆ। ਉਹ ਸੱਚਮੁੱਚ ਬਹੁਤ ਬਿਮਾਰ ਸੀ। ਉਸ ਕੋਲ ਬਹੁਤਾ ਸਮਾਂ ਨਹੀਂ ਸੀ। ਦਵਾਈਆਂ ਫਟਾਫਟ ਘੋਲ ਕੇ ਪਿਆਈਆਂ। ਕੁਝ ਸਮਾਂ ਦੇ ਅਨੁਸਾਰ ਉਹ ਰੋਗਣ ਆਸਤਾ ਆਸਤਾ ਖਤਰੇ ਤੋਂ ਬਾਹਰ ਹੋਣ ਲੱਗੀ। 1 ਘੰਟਾ ਲੱਗ ਗਿਆ। ਉਸ ਦਾ ਅਫਰੇਵਾਂ ਮੱਠਾ ਹੋ ਗਿਆ। ਉਸ ਨੂੰ ਸੂਲ ਦੀ ਦਰਦ ਖਤਮ ਹੋ ਗਈ। ਭਾਈ ਸੁਜਾਨ ਜੀ ਉਸ ਕੋਲ ਬੈਠੇ ਰਹੇ, ਉਸ ਦਾ ਹਾਲ ਵੇਖਦੇ ਰਹੇ, ਹੋਰ ਦਵਾਈਆਂ ਵੀ ਉਸ ਨੂੰ ਦਿੰਦੇ ਰਹੇ। ਕਾਫੀ ਸਮਾਂ ਲੰਘ ਗਿਆ ਤਾਂ ਉਹਨਾਂ ਨੂੰ ਖਿਆਲ ਆਇਆ ਕਿ ਹੁਣ ਵਾਪਸ ਚੱਲੀਏ। ਜਦੋਂ ਉਹ ਮਾਈ ਦੀ ਨੂੰਹ ਕੁਝ ਠੀਕ ਹੋਈ ਤਾਂ ਕਾਹਲੀ ਕਾਹਲੀ ਉਹ ਆਪਣੀ ਕੱਖਾਂ ਦੀ ਕੁੱਲੀ ਵੱਲ ਦੌੜ ਪਏ। ਕੱਖਾਂ ਦੀ ਕੁੱਲੀ ਦੇ ਕੋਲ ਜਾ ਕੇ ਦੇਖਿਆ ਕਿ ਲੋਕਾਂ ਦੀ ਬਹੁਤ ਭੀੜ ਹੈ, ਘੋੜ ਸਵਾਰ ਵੀ ਉੱਥੇ ਖਲੋਤੇ ਹਨ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਹੈ। ਭਾਈ ਸੁਜਾਨ ਭੀੜ ਨੂੰ ਚੀਰ ਕੇ ਅੱਗੇ ਲੰਘ ਗਿਆ। ਝੁੱਗੀ ਦੇ ਅੰਦਰ ਵੜ ਕੇ ਦੇਖਿਆ ਕਿ ਸੱਚੇ ਪਾਤਸ਼ਾਹ ਨੀਲੇ ਦੇ ਸਵਾਰ, ਸੱਚੇ ਪਾਤਸ਼ਾਹ ਗਰੀਬ ਦੀ ਸੱਥ ਉੱਤੇ ਬੈਠੇ ਛੱਤ ਵੱਲ ਤੱਕ ਰਹੇ। ਜਾਂਦਾ ਹੀ ਭਾਈ ਸੁਜਾਨ ਸਤਿਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ। ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਚਰਨ ਘੁੱਟ ਕੇ ਫੜ ਲਏ ਤੇ ਬੇਨਤੀ ਕੀਤੀ, "ਚੋਜੀ ਪ੍ਰੀਤਮ, ਮੇਰੇ ਤੇ ਮਿਹਰ ਕੀਤੀ ਜੇ, ਗਰੀਬ ਦੀ ਕੁੱਲੀ ਵਿੱਚ ਆ ਗਏ ਜੇ, ਗਰੀਬ ਨੂੰ ਦਰਸ਼ਨ ਦਿੱਤੇ, ਮੇਰੇ ਧੰਨ ਭਾਗ।" ਭਾਈ ਸੁਜਾਨ ਚੰਦ ਨਿਹਾਲ। ਸੱਚੇ ਸਤਿਗੁਰ ਨੇ ਬਚਨ ਕੀਤੇ, "ਸੱਚਮੁੱਚ ਤੂੰ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਨੂੰ ਸਮਝਿਆ ਹੈ ਤੇ ਕਮਾਇਆ ਹੈ, ਗਰੀਬਾਂ ਦੀ ਸੇਵਾ ਕੀਤੀ ਹੈ। ਇਹੋ ਸੱਚੀ ਸਿੱਖੀ ਹੈ। ਉੱਠ, ਹੁਣ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲ, ਅਸੀਂ ਤੈਨੂੰ ਲੈਣ ਵਾਸਤੇ ਆਏ ਹਾਂ। ਗੁਰੂ ਜੀ ਦੇ ਬਚਨਾਂ ਨੂੰ ਮੰਨਣਾ ਸਿੱਖ ਦਾ ਧਰਮ ਹੈ।" ਉਸੇ ਵੇਲੇ ਉੱਠ ਕੇ ਭਾਈ ਸੁਜਾਨ ਚੰਦ ਗੁਰੂ ਜੀ ਨਾਲ ਤੁਰ ਪਿਆ ਤੇ ਅਨੰਦਪੁਰ ਸਾਹਿਬ ਪੁੱਜਾ। ਗੁਰੂ ਜੀ ਨੇ ਉਸ ਨੂੰ ਅੰਮ੍ਰਿਤ ਛਕਾਇਆ, ਸਿੰਘ ਸਜਾਇਆ, ਨਾਮ ਸੁਜਾਨ ਸਿੰਘ ਦਿੱਤਾ। ਲਾਹੌਰੋਂ ਉਹਨਾਂ ਦਾ ਪਰਿਵਾਰ ਵੀ ਮੰਗਵਾ ਲਿਆ, ਪਰਿਵਾਰ ਨੂੰ ਵੀ ਅੰਮ੍ਰਿਤ ਛਕਾਇਆ ਗਿਆ। ਸਾਰਾ ਪਰਿਵਾਰ ਭਾਈ ਸੁਜਾਨ ਸਿੰਘ ਜੀ ਨੂੰ ਮਿਲ ਕੇ ਖੁਸ਼ ਹੋਇਆ ਤੇ ਭਾਈ ਸੁਜਾਨ ਸਿੰਘ ਤੇ ਉਹਨਾਂ ਦੀ ਪਤਨੀ ਨੇ ਸਾਰੀ ਉਮਰ ਫਿਰ ਅਨੰਦਪੁਰ ਸਾਹਿਬ ਵਿੱਚ ਹੀ ਰਹਿ ਕੇ ਕਾਫੀ ਸਮਾਂ ਉੱਥੇ ਸੇਵਾ ਕੀਤੀ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।